ਸੂਬੇ ਸਰਹੰਦ ਵੱਲੋਂ ਢਾਇਆ ਹੋਇਆ ਕਹਿਰ ਆ ਤੁਹਾਡੇ ਸਾਹਮਣੇ ਆ। ਆ ਮਾਤਾ ਜੀ ਦੇ ਵਿਆਹ ਨੂੰ ਸਿਰਫ ਛੇ ਸਾਲ ਹੋਏ ਸੀ ਜਦੋਂ ਇਹਨਾਂ ਦੇ ਸਿਰ ਦੇ ਸਾਈਂ ਨੂੰ ਚੁੱਕ ਕੇ ਤੇ ਘਰੋਂ, ਸਿਰਫ ਬੜੇ ਭੋਲੇ ਭਾਲੇ ਇਨਸਾਨ ਸੀ। ਆ ਮਾਤਾ ਜੀ ਆਪ ਦੱਸਣਗੇ। ਮਾਤਾ ਜੀ, ਮਾੜਾ ਜਿਹਾ ਦੱਸਿਆ ਜੀ ਤੁਸੀਂ।
ਹਾਂਜੀ, ਉਹਨਾਂ ਨੂੰ ਤੇ ਪਤਾ ਵੀ ਨਹੀਂ ਕਿ ਖੇਤੀਬਾੜੀ ਵੀ ਮਸਾਂ ਹੀ ਕਰਦੇ ਸੀ, ਭਰਾ ਹੀ ਕਰਦੇ ਸੀ, ਆਪ ਇਦਾਂ ਹੀ।
ਉਹ ਕਿਉਂ ਕਹਿਰ ਹੋਇਆ? ਉਹ ਕਹਿਰ ਇਸ ਕਰਕੇ ਹੋਇਆ ਕਿਉਂਕਿ ਜਿਹੜੇ ਮਾਤਾ ਜੀ ਦੇ ਦਿਓਰ ਸੀ ਨਾ, ਅ, ਸ਼ਵਿੰਦਰ ਸਿੰਘ, ਹਾਂ, ਭਾਈ ਸ਼ਵਿੰਦਰ ਸਿੰਘ, ਉਹਨਾਂ ਦਾ ਸਿੰਘਾਂ ਦੇ ਨਾਲ ਰਹਿਣ ਵਾਲਾ ਸੀਗਾ ਸਿਸਟਮ।
ਇਸ ਨੂੰ ਛੋਟਾ, ਹਾਂਜੀ।
ਤੇ ਜਿਹੜੇ ਇਹਨਾਂ ਦੇ ਪਤੀ ਪਰਮੇਸ਼ਵਰ ਸੀਗੇ, ਉਹਨਾਂ ਦਾ ਨਾਮ ਸੀ ਕੀ ਸੀ ਮਾਤਾ ਜੀ?
ਦਵਿੰਦਰ ਸਿੰਘ।
ਦਵਿੰਦਰ ਸਿੰਘ। ਜਿਹੜੇ ਦਵਿੰਦਰ ਸਿੰਘ ਸੀ, ਉਹ ਤਾਂ ਬੜੇ ਭੋਲੇ ਭਾਲੇ ਸੀਗੇ। ਤੇ ਮਾਤਾ ਜੀ ਦੱਸਦੇ ਨੇ ਵੀ ਜਦੋਂ ਪੁਲਿਸ ਆਈ ਏ ਘਰੇ ਆ ਕੇ ਤੇ ਪੁਲਿਸ ਨੇ ਘੇਰਾ ਪਾ ਲਿਆ, ਤੇ ਦਵਿੰਦਰ ਸਿੰਘ ਨੇ ਤਾਂ ਆਪਦਾ ਇੱਕ ਜਾਨ ਬਚਾਉਣ ਵਾਸਤੇ ਆਖਿਆ ਵੀ ਮੈਨੂੰ ਐਵੇਂ ਚੁੱਕ ਕੇ ਨਾ ਲੈ ਜੇ ਪੁਲਿਸ, ਕਿਉਂਕਿ ਪੁਲਿਸ ਧੱਕਾ ਬੜਾ ਕਰਦੀ ਹੁੰਦੀ ਸੀ। ਤੇ ਉਹਨਾਂ ਨੇ ਆਖਿਆ, ਮਾਤਾ ਜੀ ਜਿਵੇਂ ਦੱਸਦੇ ਨੇ ਵੀ ਉਹ ਇੱਕ ਪਾਸੇ ਜਾ ਕੇ ਤੇ ਲੁਕਣ ਲੱਗੇ ਸੀਗੇ।
ਹਾਂਜੀ, ਕੰਧ ਟੱਪਣ ਲੱਗੇ ਸੀ ਵੀ ਬਚ ਜਾਵਾਂਗੇ।
ਕੰਧ ਟੱਪਣ ਲੱਗੇ ਸੀ, ਹਾਂ, ਬਚ ਜਾਵਾਂਗੇ ਵੀ ਆਪਾਂ ਕਿਹੜਾ ਕੁਛ ਕੀਤਾ ਆ।
ਹਾਂ, ਤੇ ਘੇਰਾ ਪਿਆ ਸੀ ਤੇ ਉਹਨਾਂ ਬਰਸਟ ਮਾਰਿਆ।
ਤੇ ਉਹਨਾਂ ਨੇ ਬਰਸਟ ਮਾਰ ਕੇ ਤੇ ਉਹਨਾਂ ਨੂੰ,
ਦੋ ਮੁੰਡੇ ਹੋਰ ਟੱਪਣ ਲੱਗੇ ਤੇ ਉਹ ਬਚ ਗਏ ਆ, ਕਾ ਇੱਟਾਂ ਡਿੱਗ ਪਈਆਂ ਕੰਧ ਦੀਆਂ, ਉਹ ਬਚ ਗਏ।
ਹਾਂ, ਉਹ ਇੱਟ ਡਿੱਗ ਪਈ ਤੇ ਦੋ ਮੁੰਡੇ ਜਿਹੜੇ ਸੀਗੇ ਉਹ ਇੱਟਾਂ ਡਿੱਗ ਪਈਆਂ ਕੰਧ ਦੀਆਂ ਤੇ ਪੁੱਠੇ ਮੁੜ ਆਏ ਤੇ ਉਹ ਬਚ ਗਏ। ਤੇ ਮਾਤਾ ਜੀ ਦੇ ਦੱਸਣ ਦੇ ਮੁਤਾਬਕ ਇਹ ਵੀ ਗੋਲੀ ਲੱਤ 'ਚ ਵੱਜੀ ਸੀ, ਤੇ ਜਦੋਂ ਕਿ ਲੋਕਾਂ ਨੇ ਬਾਅਦ 'ਚ ਦੱਸਿਆ, ਇਹਨਾਂ ਨੂੰ ਪਤਾ ਲੱਗਿਆ ਵੀ ਲਾਸ਼ ਨਹੀਂ ਦਿੱਤੀ, ਕਿੰਨਾ ਚਿਰ ਤਾਂ ਉਹਨੂੰ ਤੜਫਾਈ ਗਏ ਨੇ, ਤੜਫਾਉਂਦੇ ਰਹੇ ਨੇ ਵੀ ਆਪੇ ਇਹ ਇਹ ਇਹਦਾ ਇਲਾਜ ਵੀ ਨਹੀਂ ਕਰਨਾ ਤੇ ਆਪੇ ਮਰ ਜਾਏਗਾ।
ਤੜਫਦੇ ਰਹੇ ਆ ਕੇ। ਇਲਾਜ ਨਹੀਂ ਕਰਾਉਣਾ ਇਹਦਾ।
ਵੀ ਸ਼ਹੀਦ ਕਰਨ ਵਾਸਤੇ ਵੇਖੋ ਤੁਸੀਂ ਕਿੰਨਾ ਤੜਫਾਇਆ।
ਹਮ, ਹਾਂਜੀ। ਇੱਧਰ ਕੀਤਾ ਰਤੋ ਕੀ ਸ਼ਹੀਦ ਕੀਤੇ ਆ।
ਤੇ ਆ ਜਿਹੜੇ ਕਈ ਅੱਜ ਕੱਲ੍ਹ ਦੇ ਆ ਜਿਹੜੇ ਲੀਡਰ ਬਣੇ ਹੋਏ ਨੇ ਨਵੇਂ ਨਵੇਂ, ਪੱਗਾਂ 'ਚ ਸਿਰ ਫਸਾ ਕੇ ਤੇ ਆਂਦੇ ਨੇ ਵੀ ਕੁਛ ਵੀ ਨਹੀਂ ਹੋਇਆਗਾ, ਆ ਤੁਸੀਂ ਆ ਕੇ ਘਰ ਦੇ ਹਾਲਾਤ ਵੇਖੋ। ਇਹ ਮਾਤਾ ਜੀ ਦੇ ਤਿੰਨ ਨਿਆਣੇ ਸੀ, ਦੋ ਧੀਆਂ ਸੀ ਤੇ ਇੱਕ ਪੁੱਤਰ ਸੀ। ਤੇ ਕਿੰਨੀ ਤੁਸੀਂ ਇਹ ਵੇਖੋ, ਛੇ ਸਾਲ ਵਿਆਹ ਨੂੰ ਹੋਏ ਹੋਣ ਤੇ ਤਿੰਨ ਜਵਾਕਾਂ ਦੀ ਉਮਰ ਕਿੰਨੀ ਕਿੰਨੀ ਹੋਵੇਗੀ ਮਾਤਾ ਜੀ, ਦੱਸਿਆ ਮਾੜਾ ਜਿਹਾ?
ਹਾਂ, ਉਹੀ ਨਾ ਢਾਈ ਕੁ ਸਾਲ ਦਾ ਕਾਕਾ ਬੇਟਾ ਸੀ ਤੇ ਗੁੱਡੀ ਛੇਆਂ ਕੁ ਸਾਲਾਂ ਦੀ ਮਹੀਨਿਆਂ ਦੀ ਸੀ ਇੱਕ, ਛੇਆਂ ਸੱਤਾਂ ਮਹੀਨਿਆਂ ਦੀ ਸੀ।
ਅੱਛਾ ਜੀ, ਅੱਛਾ ਜੀ। ਤੇ ਇੱਕ ਗੁੱਡੀ ਮਾੜੀ ਮੋਟੀ ਵੱਡੀ ਹੋਵੇਗੀ।
ਹਾਂਜੀ। ਇੱਕ।